Hello friends, I'm dietitian Pallavi Jassal from Live Life More Diet and Wellness Clinic Chandigarh and live life more dot com. ਅੱਜ ਆਪਾਂ ਇੱਕ ਐਸੇ ਵੰਡਰ ਫੂਡ ਦੇ ਬਾਰੇ ਗੱਲ ਕਰਾਂਗੇ ਜਿਹੜਾ ਕਿ ਹਰ ਇੱਕ ਦੇ ਕਿਚਨ 'ਚ ਪ੍ਰੈਜ਼ੈਂਟ ਹੁੰਦਾ ਹੈ। ਬੱਚੇ, ਜਵਾਨ ਔਰ ਐਲਡਰਲੀ ਲੋਕ ਇਹਨੂੰ ਬਹੁਤ ਪਸੰਦ ਕਰਦੇ ਔਰ ਸਾਡੀ ਇੰਡੀਅਨ ਡਾਈਟ ਦਾ ਇੱਕ ਇਨਸੈਪਰੇਬਲ ਪਾਰਟ ਹੈ, ਉਹ ਹੈ ਦਹੀਂ, curd. Curd ਇੱਕ ਪ੍ਰੋਬਾਇਓਟਿਕ ਫੂਡ ਹੈ ਜਿਹੜਾ ਕਿ ਸਾਡੀ ਇੰਟੈਸਟਾਈਨ ਦੇ ਵਿੱਚ ਹੈਲਦੀ ਬੈਕਟੀਰੀਆ ਨੂੰ ਗਰੋ ਕਰਨ ਵਿੱਚ ਹੈਲਪ ਕਰਦਾ ਹੈ, ਕਿਉਂਕਿ ਤੁਸੀਂ ਵੀ ਬਹੁਤ ਵਾਰ ਸੁਣਿਆ ਹੋਵੇਗਾ ਕਿ ਜਿਹਦਾ ਪੇਟ ਸਹੀ ਹੈ ਉਹਦੀ ਸਿਹਤ ਵੀ ਸਹੀ ਹੈ, because ਜੇ ਤੁਹਾਡਾ ਪੇਟ ਖਰਾਬ ਹੈ ਤਾਂ ਤੁਹਾਡੀ ਸਿਹਤ ਵੀ ਖਰਾਬ ਹੋ ਸਕਦੀ ਹੈ। ਸਾਡੇ ਇੰਟੈਸਟਾਈਨ ਦੇ ਵਿੱਚ ਕੁਝ ਬੈਕਟੀਰੀਆ ਪ੍ਰੈਜ਼ੈਂਟ ਰਹਿੰਦੇ ਹੈ ਜਿਹੜੇ ਕਿ ਗੁੱਡ ਬੈਕਟੀਰੀਆ ਹੈਗੇ ਹੈ। ਜਦੋਂ ਇਹਨਾਂ ਬੈਕਟੀਰੀਆ ਦਾ ਜਿਹੜਾ ਨੰਬਰ ਹੈ ਉਹ ਘਟ ਜਾਂਦਾ ਹੈ, ਇਹ ਮਰ ਜਾਂਦੇ ਹੈ, ਤਾਂ ਸਾਨੂੰ ਬਹੁਤ ਸਾਰੀਆਂ ਡਾਈਜੈਸਟਿਵ ਪ੍ਰੋਬਲਮਸ ਹੋ ਸਕਦੀਆਂ ਔਰ ਇਹਨਾਂ ਸਾਰੀਆਂ ਡਾਈਜੈਸਟਿਵ ਪ੍ਰੋਬਲਮਸ ਦਾ ਸੋਲੂਸ਼ਨ ਹੈ ਦਹੀਂ। ਕਮ ਸੇ ਕਮ ਤੁਸੀਂ ਹਾਫ ਕੇਜੀ ਦਹੀਂ ਹਰ ਰੋਜ਼ ਖਾਓ ਤਾਂ ਤੁਸੀਂ ਜੇ ਇਹਨਾਂ ਪ੍ਰੋਬਲਮਸ ਨਾਲ ਪੀੜਿਤ ਹੋ, ਜਿਵੇਂ ਕਿ ਗੈਸ ਹੈ, ਬਲੋਟਿੰਗ ਹੈ, ਤਾਂ ਤੁਸੀਂ ਇਹਨੂੰ ਰਿਡਿਊਸ ਕਰਨ ਵਿੱਚ ਤੁਹਾਨੂੰ ਡੈਫੀਨੇਟਲੀ ਹੈਲਪ ਮਿਲੇਗੀ। ਜੇ ਤੁਹਾਨੂੰ ਬਾਰ-ਬਾਰ ਸਕਿਨ ਡਿਸਆਰਡਰਸ ਹੁੰਦੇ ਆ, ਜਿਵੇਂ ਐਗਜ਼ੀਮਾ ਹੁੰਦਾ ਹੈ, ਸਕਿਨ ਤੇ ਖਾਰਿਸ਼ ਹੁੰਦੀ ਹੈ ਜਾਂ ਹਾਈਵਸ ਹੋ ਜਾਂਦੇ ਆ, ਤਾਂ ਤੁਸੀਂ ਜੇ ਦਹੀਂ ਦਾ ਰੈਗੂਲਰ ਸੇਵਨ ਕਰੋ ਤਾਂ ਡੈਫੀਨੇਟਲੀ ਤੁਹਾਨੂੰ ਸਕਿਨ ਪ੍ਰੋਬਲਮਸ ਦੇ ਵਿੱਚ ਵੀ ਹੈਲਪ ਰਿਡਿਊਸ ਕਰਨ ਵਿੱਚ ਹੈਲਪ ਮਿਲ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜਾ ਬੈਕਟੀਰੀਆ ਤੁਹਾਡੇ ਸਰੀਰ ਨੂੰ ਹੈਲਦੀ ਰੱਖਦਾ ਹੈ, ਉਹਦੀ ਗਰੋਥ ਵਿੱਚ ਦਹੀਂ ਹੈਲਪ ਕਰਦਾ, because ਦਹੀਂ is a probiotic in itself. ਦਹੀਂ ਦਾ ਸੇਵਨ ਕਰਨ ਨਾਲ ਤੁਸੀਂ ਹਾਰਟ ਪ੍ਰੋਬਲਮਸ ਤੋਂ ਦੂਰ ਰਹਿ ਸਕਦੇ ਹੋ। ਔਰ ਜੇ ਸਪੈਸ਼ਲੀ ਮਦਰਸ ਦਾ ਇੱਕ ਕੰਸਰਨ ਹੁੰਦਾ ਹੈ ਜਿਹੜੀਆਂ ਸਾਡੇ ਕੋਲ ਡਾਈਟ ਪਲਾਨ ਲਈ ਆਉਂਦੇ ਆ ਕਿ ਸਾਡਾ ਬੱਚਾ ਦੁੱਧ ਨਹੀਂ ਪੀਂਦਾ, ਲੇਕਿਨ ਮੈਂ ਇੱਥੇ ਸਾਰੀਆਂ ਮਦਰਸ ਨੂੰ ਐਸ਼ੋਰ ਕਰਨਾ ਚਾਹਾਂਗੀ ਕਿਉਂਕਿ ਆਪਾਂ ਜਿਹੜਾ ਮਿਲਕ ਹੈ ਬੱਚੇ ਨੂੰ ਇਸ ਲਈ ਦਿੰਦੇ ਆ ਕਿਉਂਕਿ ਬੱਚੇ ਨੂੰ ਕੈਲਸ਼ੀਅਮ ਔਰ ਪ੍ਰੋਟੀਨ ਦੋਨੋਂ ਮਿਲਕ ਦੇ ਰਾਹੀਂ ਮਿਲਦਾ ਹੈ, ਵਿਟਾਮਿਨ ਡੀ ਮਿਲਦਾ ਹੈ। ਲੇਕਿਨ ਜੇ ਆਪਾਂ ਬੱਚੇ ਨੂੰ ਜੇ ਉਹ ਮਿਲਕ ਨਹੀਂ ਲੈਂਦਾ, ਜੇ ਆਪਾਂ ਉਹਨੂੰ ਸ਼ਿਫਟ ਕਰ ਦਈਏ ਯੋਗਰਟ ਤੇ ਜਾਂ curd ਤੇ, ਤਾਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। You can give your child some curd ਔਰ ਤੁਸੀਂ lassi ਬਣਾ ਕੇ ਦੇ ਸਕਦੇ ਹੋ, ਸਮੂਦੀ ਬਣਾ ਕੇ ਦੇ ਸਕਦੇ ਹੋ। ਔਰ ਮੈਨੂੰ ਲੱਗਦਾ ਹੈ ਕਿ ਮਿਲਕ ਇਨਟੇਕ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਦਹੀਂ ਖਾਣ ਦੀ ਆਦਤ ਪਾਓ, because ਦੁੱਧ ਦੇ ਵਿੱਚ ਹੁੰਦਾ ਹੈ ਲੈਕਟੋਜ਼ ਜਿਹੜਾ ਕਿ ਸ਼ੂਗਰ ਹੈ, ਲੇਕਿਨ ਸ਼ੂਗਰ ਜੇ ਆਪਾਂ ਦੁੱਧ ਦਾ ਦਹੀਂ ਜਮਾਨੇ ਆ ਤਾਂ ਉਹ ਲੈਕਟਿਕ ਐਸਿਡ ਵਿੱਚ ਕਨਵਰਟ ਹੋ ਜਾਂਦੀ ਹੈ, ਲੈਕਟੋਜ਼ ਦਾ ਕੰਟੈਂਟ ਘਟ ਜਾਂਦਾ ਹੈ। ਇਸ ਤਰ੍ਹਾਂ ਤੁਹਾਡੇ ਬੱਚੇ, ਜਿੱਦਾਂ ਕਿ ਅੱਜਕੱਲ੍ਹ ਮੋਟਾਪਾ ਵੱਧ ਰਿਹਾ, ਤੁਹਾਡੇ ਬੱਚੇ ਥੋੜ੍ਹੇ ਸਲਿਮ ਵੀ ਰਹਿਣਗੇ ਔਰ ਉਹਨਾਂ ਨੂੰ ਹੈਲਦੀ ਪ੍ਰੋਬਾਇਓਟਿਕਸ ਵੀ ਮਿਲਣਗੇ ਜਿਹੜੇ ਕਿ ਦਹੀਂ ਦੇ ਵਿੱਚ ਬਹੁਤ ਅੱਛੀ ਕੁਆਂਟੀਟੀ ਵਿੱਚ ਪ੍ਰੈਜ਼ੈਂਟ ਰਹਿੰਦੇ ਹੈ। ਸੋ ਬਹੁਤ ਸਾਰੇ ਪੇਸ਼ੈਂਟਸ ਮੇਰੇ ਕੋਲ ਆਉਂਦੇ ਆ, ਕਹਿੰਦੇ ਸਾਨੂੰ ਦਹੀਂ ਸੂਟ ਨਹੀਂ ਕਰਦਾ, ਸਾਡੇ ਜੁਆਇੰਟਸ ਦੁਖਣ ਲੱਗ ਜਾਂਦੇ ਆ। ਬਟ ਮੈਂ ਇੱਥੇ ਕਵਾਂਗੀ ਕਿ ਕੋਈ ਮੈਂ ਆਰਥਰਾਈਟਿਸ ਦੇ ਬਹੁਤ ਸਾਰੇ ਪੇਸ਼ੈਂਟਸ ਦੇਖੇ ਆ ਜਿਹੜੇ ਕਿ ਸਾਲਾਂ ਤੋਂ ਜਿਨ੍ਹਾਂ ਨੇ curd ਨਹੀਂ ਲਿਆ, ਲੇਕਿਨ ਮੈਂ ਮਾਡਰਨ ਨਿਊਟ੍ਰੀਸ਼ਨ ਦੇ ਹਿਸਾਬ ਨਾਲ ਇਹ ਕਹਿਣਾ ਚਾਹਾਂਗੀ, ਕਿਉਂਕਿ ਇਹ ਜਿਹੜੀਆਂ ਪ੍ਰੋਬਲਮਸ ਹੈਗੀਆਂ, ਇਹ ਬਿਨਾਂ ਦਹੀਂ ਖਾਏ ਹੋਏ ਵੀ ਤੁਹਾਨੂੰ ਹੈਗੀਆਂ। ਸੋ it's not necessary ਕਿ ਤੁਸੀਂ ਠੰਡਾ ਦਹੀਂ ਖਾਓ। ਤੁਸੀਂ ਰੂਮ ਟੈਂਪਰੇਚਰ ਤੇ ਜੇ ਤੁਸੀਂ ਦਹੀਂ ਲੈਂਦੇ ਹੋ, ਤਾਂ ਡੈਫੀਨੇਟਲੀ ਇਹ ਤੁਹਾਡੀ ਜੁਆਇੰਟ health ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰ ਸਕਦਾ ਹੈ, because milk, ਜਿਵੇਂ ਕਿ ਮੈਂ ਦੱਸਿਆ, ਤੁਹਾਨੂੰ ਗੈਸ ਕਰ ਸਕਦਾ ਹੈ, ਤੁਹਾਨੂੰ ਬਲੋਟਿੰਗ ਕਰ ਸਕਦਾ ਹੈ, ਕਨਸਟੀਪੇਸ਼ਨ ਕਰ ਸਕਦਾ ਹੈ ਕੁਝ ਕੇਸਿਸ ਵਿੱਚ। ਲੇਕਿਨ ਜੇ ਆਪਾਂ ਦਹੀਂ ਦਾ ਦੁੱਧ ਦਹੀਂ ਨੂੰ ਜੇ ਆਪਾਂ ਲਈਏ ਦੁੱਧ ਨੂੰ ਰਿਪਲੇਸ ਕਰਕੇ, ਤਾਂ ਡੈਫੀਨੇਟਲੀ ਇਹਨਾਂ ਸਾਰੀਆਂ ਪ੍ਰੋਬਲਮਸ ਨਾਲ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ। ਐਸੇ ਹੀ ਹੋਰ ਪ੍ਰੈਕਟੀਕਲ ਟਿਪਸ ਲੈ ਕੇ ਮੈਂ ਡਾਈਟੀਸ਼ੀਅਨ ਪੱਲਵੀ ਜੱਸਲ ਫੇਰ ਹਾਜ਼ਰ ਹੋਵਾਂਗੀ। Till then, stay blessed and live life more.